ਅਸਲ ਮਾਇਨੇ 'ਚ ਕਲਯੁਗ ਕੀ ਹੈ, ਉਹ ਅਜਿਹੀਆਂ ਖਬਰਾਂ ਸੁਣ ਕੇ ਪਤਾ ਲੱਗਦਾ ਹੈ, ਜਿੱਥੇ ਹੁਣੇ ਤੁਹਾਡੇ ਸਾਹਮਣੇ ਤਸਵੀਰਾਂ 'ਚ ਮੂੰਹ ਬੰਨੀ ਬੈਠਾ ਉਹ ਕਲਯੁਗੀ ਪੁੱਤ ਹੈ, ਜਿਸ ਦਾ ਕਾਰਨਾਮਾ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਜਾਵੇਗੀ। ਇਸ ਪੁੱਤ ਲਖਵਿੰਦਰ ਲੱਕੀ ਨੇ ਪਹਿਲਾਂ ਆਪਣੇ ਪਿਓ ਦੇ ਗਲੇ 'ਚ ਸਾਫਾ ਪਾ ਕੇ ਉਸ ਦਾ ਗਲਾ ਘੁੱਟ ਕੇ ਉਸ ਦਾ ਕਤਲ ਕਰ ਦਿੱਤਾ ਤੇ ਫਿਰ ਮੁੜ ਕੇ ਲਾਸ਼ ਨੂੰ ਫਾਹੇ ਦੇ ਨਾਲ ਲਮਕਾ ਕੇ ਸਭ ਅੱਗੇ ਸਾਬਤ ਕਰ ਦਿੱਤਾ ਕਿ ਉਸਦੇ ਆਪਣੇ ਹੀ ਪਿਓ ਨੇ ਖੁਦਕੁਸ਼ੀ ਕੀਤੀ ਹੈ। ਉਸ ਤੋਂ ਬਾਅਦ ਇਸ ਵਹਿਸ਼ੀ ਪੁੱਤ ਨੇ ਸਮਾਜ ਨੂੰ ਦਿਖਾਉਣ ਲਈ ਤੇ ਪੁਲਿਸ ਤੋਂ ਬਚਣ ਲਈ ਆਪਣੇ ਪਿਓ ਸਿਕੰਦਰ ਸਿੰਘ ਦਾ ਅੰਤਿਮ ਸੰਸਕਾਰ ਕਰਕੇ ਉਸ ਦੀਆਂ ਅਸਥੀਆਂ ਵਿਸਰਜਨ ਕਰ ਦਿੱਤੀਆਂ। ਜੀ ਹਾਂ, ਸਭ ਦਾ ਕਾਰਨ ਇਹ ਸੀ ਕਿ ਇਸ ਦਾ ਪਿਓ ਸਿਕੰਦਰ ਸਿੰਘ ਆਪਣੀ ਕੁੜੀ ਇਸ ਕਾਤਲ ਪੁੱਤ ਦੀ ਭੈਣ ਨੂੰ ਸਤਾਰਾਂ ਲੱਖ ਰੁਪਏ ਲਗਾ ਕੇ ਬਾਹਰ ਭੇਜਣਾ ਚਾਹੁੰਦਾ ਸੀ, ਜਿਸ ਦੇ ਕਰਕੇ ਲਖਵਿੰਦਰ ਲੱਖੀ ਤੇ ਉਸ ਦੇ ਪਿਓ ਦਾ ਆਪਸ ਵਿੱਚ ਝਗੜਾ ਰਹਿੰਦਾ ਸੀ।
ਮਿਤੀ ਦਸ ਚਾਰ ਦੋ ਹਜ਼ਾਰ ਉੱਨੀ ਨੂੰ ਏਐਸਆਈ ਹਾਕਮ ਸਿੰਘ ਥਾਣਾ ਸਦਰ kotakpura ਨੂੰ ਇਤਲਾਹ ਮਿਲੀ ਕਿ ਲਖਵਿੰਦਰ ਸਿੰਘ ਉਰਫ ਲੱਖੀ son of Sikandar Singh Rana ਵਾਸੀ ਵਾੜਾ ਦਰਾਕਾ ਨੇ ਆਪਣੇ ਬਾਪ ਸਿਕੰਦਰ ਸਿੰਘ ਦਾ ਸਾਫੇ ਨਾਲ ਫਾਹਾ ਦੇ ਕੇ ਕਤਲ ਕਰਕੇ ਉਸ ਦੀ ਬਾਡੀ ਨੂੰ ਪੱਖੇ ਨਾਲ ਲਟਕਾ ਦਿੱਤਾ। ਉਸ ਤੋਂ ਬਾਅਦ ਉਸ ਦਾ ਸੰਸਕਾਰ ਕਰਕੇ ਉਸ ਦਾ ਭੋਗ ਵੀ ਪਵਾਤਾ ਤੇ ਉਸ ਦੀਆਂ ਅਸਥੀਆਂ ਜਿਹੜੀਆਂ ਉਹ ਜਲ ਪ੍ਰਵਾਹ ਕਰ ਦਿੱਤੀਆਂ। ਇਸ ਇਨਫੋਰਮੇਸ਼ਨ ਤੇ ਮੁਕੱਦਮਾ ਨੰਬਰ ਅਠਾਈ ਮਿਤੀ ਦਸ ਚਾਰ ਉੱਨੀ ਅਧੀਨ ਧਾਰਾ ਤਿੰਨ ਸੌ ਦੋ, ਦੋ ਸੌ ਇੱਕ ਥਾਣਾ ਸਦਰ kotakpura ਦਰਜ ਰਜਿਸਟਰ ਕੀਤਾ ਗਿਆ, ਜਿਹਦੇ ਵਿੱਚ ਮੁਕੱਦਮਾ ਦੇ ਦੋਸ਼ੀ ਲਖਵਿੰਦਰ ਸਿੰਘ ਉਰਫ ਲੱਖੀ ਨੂੰ ਤੇਰਾਂ ਚਾਰ ਉੱਨੀ ਨੂੰ ਹਸਬ ਜਾਬਤਾ ਅਨੁਸਾਰ ਗ੍ਰਿਫਤਾਰ ਕਰਕੇ ਉਸ ਪਾਸੋਂ ਪੌੜੀ ਤੇ ਕੱਪੜੇ ਜਿਹੜੇ ਆ ਬਰਾਮਦ ਕਰਾਏ ਗਏ ਆ ਤੇ ਜਿਹੜਾ ਪੁਲਿਸ ਰਿਮਾਂਡ ਤੇ ਜਿਹਦੇ ਕੋਲ ਹੋਰ ਮਜ਼ੀਦ ਪੁੱਛਗਿੱਛ ਜਾਰੀ ਹੈ। ਪੁੱਛਗਿੱਛ ਤੋਂ ਹੋਰ ਸੁਰਾਗ ਲੱਗਣ ਦੀ ਆਸ ਹੈ।
ਸੋ ਜ਼ਮਾਨਾ ਅੱਜ ਕੱਲ੍ਹ ਇਹ ਆ ਗਿਆ ਏ। ਉਹ ਤਾਂ ਜੇ ਕਿਸੇ ਵੱਲੋਂ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਨਾ ਦਿੱਤੀ ਗਈ ਹੁੰਦੀ ਤਾਂ ਪੁੱਤ ਵੱਲੋਂ ਕੀਤੇ ਆਪਣੇ ਹੀ ਪਿਓ ਦੇ ਕਤਲ ਦੇ ਇਸ ਮਾਮਲੇ ਤੇ ਪਰਦਾ ਪੈ ਜਾਣਾ ਸੀ। kotakpura ਤੋਂ ਤਰਸੇਮ ਚੋਪੜਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।